ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਆਉਂਦੇ 3-4 ਦਿਨਾਂ ਦੇ ਮੌਸਮ ਦੀ। ਮੁੱਖ ਤੌਰ ਤੇ ਇਹ ਜਿਹੜੀ ਵੀਡੀਓ ਸਾਡੀ ਹੈ, ਇਹ ਹੋਏਗੀ ਸਿਸਟਮ ਬਾਰੇ। ਇੱਕ ਸਿਸਟਮ ਲੱਗਣ ਜਾ ਰਿਹਾ, ਇਹ ਸਿਸਟਮ ਕਿਹੜੇ ਖੇਤਰਾਂ ਨੂੰ ਪ੍ਰਭਾਵਿਤ ਕਰੇਗਾ ਤੇ ਕੀ ਪੰਜਾਬ ਦੇ ਵਿੱਚ ਮੀਂਹ ਦੇ ਆਸਾਰ ਹੋਣਗੇ ਆਉਂਦੇ ਦਿਨਾਂ ਦੇ ਵਿੱਚ, ਇਹ ਤੁਹਾਨੂੰ ਇਸ ਵੀਡੀਓ ਦੇ ਵਿੱਚ ਜਾਣਕਾਰੀ ਦਿੱਤੀ ਜਾਵੇਗੀ। ਜੇਕਰ ਇਸ ਵੇਲੇ ਦੀਆਂ ਸੈਟਲਾਈਟ ਤਸਵੀਰਾਂ ਦੇਖਦੇ ਹਾਂ ਤੇ ਧੁੰਦ ਦੀ ਚਾਦਰ ਉੱਪਰਲੇ ਪੱਧਰ ਤੇ ਬਹੁਤੇ ਖੇਤਰਾਂ ਦੇ ਵਿੱਚ ਛਾਈ ਹੋਈ ਹੈ। ਅੱਜ ਪੰਜਾਬ ਦੇ ਕੁਝ ਗਿਣੇ ਚੁਣੇ ਭਾਗ ਹੋ ਸਕਦੇ ਨੇ, ਉਹ ਵੀ ਪਹਾੜਾਂ ਦੇ ਨਾਲ ਲੱਗਦੇ ਖੇਤਰ, ਜਿੱਥੇ ਸੂਰਜ ਦੇ ਦਰਸ਼ਨ ਹੋਏ ਹੋਣ ਕੁਝ ਸਮੇਂ ਦੇ ਲਈ, ਤੇ ਅੱਜ ਬਹੁਤੇ ਖੇਤਰਾਂ ਦੇ ਵਿੱਚ ਕੋਲਡ ਡੇ ਦਰਜ ਹੋਇਆ। ਇੱਕ ਸਿਸਟਮ ਜਿਹੜੀ ਕਿ ਹੁਣ ਅਸੀਂ ਤੁਹਾਨੂੰ ਗੱਲ ਦੱਸ ਕੇ ਹਟੇ ਹਾਂ, ਇੱਕ ਹਲਕੀ western disturbance ਆ ਰਹੀ ਆ, ਪੱਛਮੀ ਸਿਸਟਮ ਆ ਰਿਹਾ, ਜਿਹਦਾ ਅਸਰ ਸਿੱਧੇ ਜਾਂ ਅਸਿੱਧੇ ਤੌਰ ਤੇ ਪੰਜਾਬ ਵਾਲੇ ਪਾਸੇ ਘੱਟ ਵੇਖਣ ਨੂੰ ਮਿਲੇਗਾ। ਹਾਲਾਂਕਿ ਕੁਝ ਖੇਤਰਾਂ ਦੇ ਵਿੱਚ ਜ਼ਰੂਰ ਇਹਦਾ ਅਸਰ ਹੋਏਗਾ। ਉਹ ਕਿਹੜੇ ਖੇਤਰ ਹੋਣਗੇ, ਕਿਹੜੇ ਜ਼ਿਲ੍ਹੇ ਹੋਣਗੇ, ਇਹ ਵੀ ਤੁਹਾਨੂੰ ਦੱਸਦੇ ਹਾਂ। ਉਸ ਤੋਂ ਪਹਿਲਾਂ ਇਹ ਦੱਸ ਦਈਏ ਕਿ ਆਉਂਦੇ ਜਿਹੜੇ 48 ਘੰਟੇ ਨੇ, ਰਾਜਸਥਾਨ ਵਾਲੇ ਪਾਸੇ ਸਿਸਟਮ ਸ਼ੁਰੂ ਹੋ ਚੁੱਕਾ ਹੈ। ਉਦੈਪੁਰ, ਜੈਪੁਰ, ਬਾੜਮੇਰ, ਜੈਸਲਮੇਰ ਔਰ ਇੱਧਰ ਆ ਜੀ ਆਪਾਂ ਫਲੌਦੀ ਅਤੇ ਨਾਲ ਲੱਗਦੇ ਕੁਝ ਖੇਤਰਾਂ ਦੇ ਵਿੱਚ, ਜਿਹੜੇ ਪੂਰਬੀ ਖੇਤਰ ਹੈ ਅਲਵਰ, ਇਹਨਾਂ ਖੇਤਰਾਂ ਦੇ ਵਿੱਚ, ਯਾਨੀ ਕਿ ਦਿੱਲੀ, ਗੁਰੂਗ੍ਰਾਮ, ਨੋਇਡਾ ਅਤੇ ਜਿਹੜੇ ਇੱਧਰ ਮਹਾਰਾਸ਼ਟਰ ਦੇ ਨਾਲ ਲੱਗਦੇ ਖੇਤਰ ਹੈ, ਇਹਨਾਂ ਖੇਤਰਾਂ ਦੇ ਵਿੱਚ ਕਿਤੇ ਹਲਕੇ, ਕਿਤੇ ਦਰਮਿਆਨੇ, ਕਿਤੇ ਭਾਰੀ ਮੀਂਹ ਆਉਂਦੇ 48 ਘੰਟਿਆਂ ਦੇ ਵਿੱਚ। ਇਸ ਤੋਂ ਇਲਾਵਾ ਦਿੱਲੀ, ਗੁਰੂਗ੍ਰਾਮ, ਨੋਇਡਾ, ਮੱਧ ਪ੍ਰਦੇਸ਼ ਦੇ ਕੁਝ ਉੱਤਰੀ ਭਾਗ ਔਰ ਯੂਪੀ ਦੇ ਪੱਛਮੀ ਭਾਗ, ਯੂਪੀ ਦੇ ਹੋ ਸਕਦਾ ਕਿ ਕੁਝ ਜ਼ਿਲ੍ਹਿਆਂ ਦੇ ਵਿੱਚ ਇਹ ਸਿਸਟਮ ਲੰਘਣਾ ਹੈ ਅਤੇ ਕੁਝ ਖੇਤਰਾਂ ਦੇ ਵਿੱਚ ਹਲਕੇ ਛਰਾਟੇ ਲਵਾ ਵੀ ਸਕਦਾ ਹੈ। ਇਸ ਤੋਂ ਇਲਾਵਾ ਹਰਿਆਣੇ ਦੇ ਖਾਸ ਕਰ ਜਿਹੜੇ ਦਿੱਲੀ, ਗੁਰੂਗ੍ਰਾਮ, ਨੋਇਡਾ ਅਤੇ ਯੂਪੀ ਦੇ ਨਾਲ ਲੱਗਦੇ ਜ਼ਿਲ੍ਹੇ ਆ, ਜਿਨ੍ਹਾਂ ਦੇ ਵਿੱਚ ਰੋਹਤਕ, ਭਵਾਨੀ, ਝੱਜਰ, ਮਹੇਂਦਰਗੜ੍ਹ, ਰੇਵਾੜੀ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਲੱਗਣਗੇ ਅਤੇ ਇੱਧਰ ਆ ਜੀ ਆਪਾਂ ਸੋਨੀਪਤ, ਪਾਣੀਪਤ, ਕਰਨਾਲ, ਇਹਨਾਂ ਖੇਤਰਾਂ ਦੇ ਵਿੱਚ ਵੀ ਕਿਤੇ ਹਲਕੇ ਟੁੱਟਵੇਂ ਛਰਾਟੇ ਲੱਗ ਸਕਦੇ ਨੇ। ਇਹ ਸਿਸਟਮ ਦਾ ਅਸਰ, ਕਿਉਂਕਿ ਇਹ ਹਲਕੀ western disturbance ਹੈ, ਇਹਨੂੰ ਕੋਈ ਬਹੁਤੀ ਸਪੋਰਟ ਨਹੀਂ ਹੈ। ਹਲਕੀ ਜਿਹੀ ਇਹਨੂੰ ਸਪੋਰਟ ਹੈਗੀ ਆ ਅਰਬ ਸਾਗਰ ਤੋਂ ਆਉਂਦੀਆਂ ਜਿਹੜੀਆਂ ਨਮੀ ਭਰਪੂਰ ਹਵਾਵਾਂ ਨੇ। ਸੋ ਇਹ ਸਪੋਰਟ ਕਰਕੇ ਇਹਨਾਂ ਖੇਤਰਾਂ ਤੱਕ ਦੇ ਵਿੱਚ ਜਿਹੜੇ ਮੀਂਹ ਸੀਮਿਤ ਰਹਿਣਗੇ। ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਮਾਨਸਾ, ਸੰਗਰੂਰ, ਬਠਿੰਡਾ, ਸ੍ਰੀ ਮੁਕਤਸਰ ਸਾਹਿਬ, ਹੋ ਸਕਦਾ ਪਠਾਨਕੋਟ, ਹੋ ਸਕਦਾ ਚੰਡੀਗੜ੍ਹ, ਮੋਹਾਲੀ, ਇਹਨਾਂ ਖੇਤਰਾਂ ਦੇ ਵਿੱਚ ਕੱਲ੍ਹ ਕਿਤੇ ਦਰਮਿਆਨੇ ਤੋਂ ਲੈ ਕੇ ਸੰਘਣੀ ਬੱਦਲਵਾਈ ਗੁਜ਼ਰ ਸਕਦੀ ਹੈ, ਕੱਲ੍ਹ ਵੀ ਅਤੇ ਪਰਸੋਂ ਵੀ। ਇਹਨਾਂ ਖੇਤਰਾਂ ਦੇ ਵਿੱਚੋਂ ਮੀਂਹ ਦੇ ਆਸਾਰ ਕੋਈ ਬਹੁਤ ਰੇਅਰ ਖੇਤਰਾਂ ਦੇ ਵਿੱਚ, ਯਾਨੀ ਕਿ ਗਿਣੇ ਚੁਣੇ ਭਾਗਾਂ ਦੇ ਵਿੱਚ ਕਿਤੇ ਕਣੀਆਂ ਡਿੱਗ ਜਾਣ ਤੋਂ ਇਨਕਾਰ ਨਹੀਂ ਕਰਦੇ। ਵੈਸੇ ਪੰਜਾਬ ਦੇ ਵਿੱਚ ਇਹ ਸਿਸਟਮ ਦੇ ਵਿੱਚੋਂ ਮੀਂਹ ਦੇ ਆਸਾਰ ਨਾ ਮਾਤਰ ਹੀ ਹੋਣਗੇ। ਪੰਜਾਬ ਦੇ ਵਿੱਚ ਇਹਦਾ ਅਸਿੱਧੇ ਤੌਰ 'ਤੇ ਅਸਰ ਇਹ ਹੋਏਗਾ, ਕਿਉਂਕਿ ਜਿਹੜੀ ਨਮੀ ਭਰਪੂਰ ਹਵਾਵਾਂ ਆਉਣਗੀਆਂ, ਉਹਦੇ ਸਦਕਾ ਇੱਥੇ ਧੁੰਦ ਦੇ ਵਿੱਚ ਵਾਧਾ ਹੋਵੇਗਾ। ਸੋ ਅਗਲੇ 48 ਘੰਟੇ ਦੇ ਵਿੱਚ ਧੁੰਦ ਜਿਹੜੀ ਹੈ ਉੱਪਰਲੇ ਪੱਧਰ 'ਤੇ ਥੋੜ੍ਹੀ ਘਟਣ ਦੇ ਆਸਾਰ ਹੋਣਗੇ, ਹੇਠਲੇ ਪੱਧਰ 'ਤੇ ਗਰਾਊਂਡ ਲੈਵਲ 'ਤੇ ਧੁੰਦ ਜਿਹੜੀ ਆ ਉਹ ਛਾਈ ਰਹਿਣ ਦੇ ਆਸਾਰ ਹੋਣਗੇ। ਸੋ ਇਸ ਤੋਂ ਇਲਾਵਾ ਜੀ ਵੱਡੇ ਮੀਂਹ ਦੇ ਆਸਾਰ ਫਿਲਹਾਲ ਅਗਲੇ ਜਿਹੜੇ 3-4 ਦਿਨਾਂ ਤੱਕ ਤਾਂ ਫਿਲਹਾਲ ਪੰਜਾਬ ਵਾਲੇ ਪਾਸੇ ਲੱਗਦੇ ਨਹੀਂ ਜਾਪ ਰਹੇ। ਅਤੇ ਇਹ ਸਿਸਟਮ ਅੱਜ ਲਗਭਗ ਹੋ ਚੁੱਕੀ ਹੈ ਤਰੀਕ 8, 9, 10 ਹੁੰਦੇ ਹੁੰਦੇ 10 ਦੀ ਸ਼ਾਮ ਤੱਕ ਇਹਨੇ ਅੱਗੇ ਕੂਚ ਕਰ ਜਾਣਾ, ਮੈਦਾਨਾਂ ਤੋਂ ਲੰਘ ਜਾਣਾ ਅਤੇ ਪਹਾੜਾਂ 'ਤੇ ਫਿਰ ਸਰਗਰਮ ਹੋਵੇਗਾ ਉੱਤਰਾਖੰਡ ਵਾਲੇ ਖੇਤਰਾਂ ਦੇ ਵਿੱਚ।
ਸੋ ਜੇਕਰ ਆਪਾਂ ਆਉਂਦੇ ਦਿਨਾਂ ਦੀ ਤਾਜ਼ਾ ਅਪਡੇਟ ਦੇਖਦੇ ਹਾਂ, ਜੋ ਅੱਜ ਅਲਰਟ ਜਾਰੀ ਕੀਤੇ ਗਏ ਨੇ ਭਾਰਤੀ ਮੌਸਮ ਵਿਭਾਗ ਵੱਲੋਂ, ਸਕਰੀਨ 'ਤੇ ਦੇਖ ਸਕਦੇ ਹਾਂ। 9 ਤਰੀਕ ਦੀ ਤਰੀਕ ਇੱਥੇ ਪਈ ਹੋਈ ਆ, 8 ਜਨਵਰੀ ਦੀ, ਸੌਰੀ। ਪੰਜਾਬ ਦੇ ਲਈ ਵਾਰਨਿੰਗ ਹੈ। ਅੱਜ ਔਰੇਂਜ ਅਲਰਟ ਜਾਰੀ ਕੀਤੇ ਗਏ ਸੀ, ਕੱਲ੍ਹ ਥੋੜ੍ਹੇ ਅਲਰਟ ਘਟਾ ਲਏ ਗਏ ਨੇ, ਕਿਉਂਕਿ ਕੱਲ੍ਹ ਇੱਕ ਜਿਹੜਾ ਇਹ ਸਿਸਟਮ ਬਾਰੇ ਜਿਹਦੀ ਤੁਹਾਨੂੰ ਜਾਣਕਾਰੀ ਦਿੱਤੀ ਹੈ, ਇਹ ਸਿਸਟਮ ਦਾ ਅਸਰ ਇੰਨਾ ਕੁ ਹੋ ਸਕਦਾ ਕਿ ਉੱਪਰਲੇ ਪੱਧਰ 'ਤੇ ਜਿਹੜੀ ਧੁੰਦ ਛਾਈ ਹੋਈ ਆ ਉਹ ਥੋੜ੍ਹੀ ਘਟਣੀ ਸ਼ੁਰੂ ਹੋਏਗੀ ਅਤੇ ਕੱਲ੍ਹ ਅਤੇ ਪਰਸੋਂ ਧੁੱਪ ਲੱਗਣ ਦੇ ਆਸਾਰ ਹੋਣਗੇ ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ, ਪਰ ਉਹਦਾ ਬਹੁਤਾ ਅਸਰ ਨਹੀਂ ਹੋਣਾ, ਸੀਤ ਲਹਿਰ ਆਪਣੇ ਜ਼ੋਰਾਂ 'ਤੇ ਰਹੇਗੀ। ਕੋਲਡ ਡੇ dense fog, ਇਹਦੇ ਹੁਣ ਔਰੇਂਜ ਅਲਰਟ ਤੋਂ ਬਦਲ ਕੇ ਯੈਲੋ ਅਲਰਟ 'ਤੇ ਆ ਗਏ ਨੇ, ਯਾਨੀ ਕਿ ਕੱਲ੍ਹ ਵੀ ਅਲਰਟ ਨੇ ਪਰ ਯੈਲੋ ਅਲਰਟ ਨੇ। ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਧੁੰਦ ਗਰਾਊਂਡ ਲੈਵਲ 'ਤੇ ਅਤੇ ਕੋਲਡ ਡੇ ਸੀਤ ਲਹਿਰ ਇਸੇ ਤਰ੍ਹਾਂ ਚੱਲਦੀ ਰਹਿਣ ਦੇ ਆਸਾਰ ਨੇ। ਧੰਨਵਾਦ।